ਨਾ ਕੁਲਜੀਤ ਸਿੰਘ ਹੈ ਮਲੀਏ ਪਿੰਡ ਤੋਂ ਇਹਦੇ ਸਭਾ ਹਿਟ ਕੇ ਵੀ ਜਿਹੜੀ ਡਿਊਟੀ ਸੱਤ ਸੇ ਸੰਡੇ ਇਹ ਆਪਣੀ ਡਿਊਟੀ ਦੇ ਜਾ ਰਿਹਾ ਹੈ 9:00 ਤੋਂ 9:00 ਦੇ ਵਿੱਚ ਟਾਈਮ ਲੇਗਾ ਤੇ ਜਿਹਨਾਂ ਨੇ ਡਿਊਟੀ ਤੇ ਗਿਆ ਵਾ ਤੇ ਗਾੜੀਆਂ ਬਸਬੋਟੇ ਸਾਹ ਤੋਂ ਮੈਨਾਂ ਕੋਈ ਵੱਡੀ ਬਾਤ ਤੇ ਪੀਪੀ ਜਾਨਾ ਨੰਬਰ ਉਹ ਤੇਜ਼ ਰਫਤਾ ਤੇ ਗੋਂਗ ਵੇ ਦੇ ਆਣਗੇ ਉਹਨੇ ਦੂਜੀ ਸ਼ੈਡ ਬਹੁਤ ਜ਼ੋਰ ਦੀ ਟੱਕਰ ਮਾਰੀ ਆ ਟੱਕਰ ਇੰਨੀ ਜ਼ੋਰ ਦੀ ਉਹਦੇ 에ਅ ਬੈਗ ਵੀ ਭੁੱਲ ਗਏ ਔਰ ਜਿਹੜਾ ਸਾਡਾ ਮੋਟਰਸਾਈਕਲ ਇਹਦਾ ਕੁਲਜੀਤ ਸਿੰਘ ਦਾ ਉਹ ਘੜ ਘੜੋ 3 ਪੈਂਡ ਮੀਟਰ ਦੂਰ ਖੇੜਦਾ ਗਿਆ ਤੇ ਮੌਕੇ ਦੇ ਦੇ ਵੇਖੋ ਤੁਸੀਂ ਵੇਖਿਆ ਨਾ ਮੋਰਚੇ ਦੀ ਬਾਹਾਂ ਟੁੱਟੀਆਂ ਚਿਰ ਚਾਟਵਾ ਲੱਤਾਂ ਦੇ ਸਾਰਾ ਕੁਝ ਇੰਨੇ ਜ਼ੋਰ ਦੇ ਟੱਕਰੀ ਵੀ ਬਹੁਤ ਹੀ ਵੇਖਣਯੋਗ ਨੇ ਰਿਆ ਉਥੇ ਸਾਡੇ ਦੋ ਮਲਾਜੋ ਹੁਣ ਉਥੇ ਚਬਾਟਾ ਨੇ ਬਿਠੇ ਹੋ ਉਹ ਵੀ ਮੌਕੇ ਦੇ ਹੀ ਇਹਨਾਂ ਦੇ ਫਾਦਰੇ ਲਾ ਬੋਟਾ ਸਿੰਘ ਵੀ ਮਗਰ ਮਗਰ ਨਾਲ ਅੱਜ ਮਾਸੜ ਕੇ ਬਾਦੂੜੇ ਮੱਥਾ ਟੇਕਣ ਜਾ ਰਹੇ ਤੇ ਕੋ ਦਦੇ ਇਹਨਾਂ ਨੇ ਮੌਕੇ ਦੇ ਵੇਖ ਲਿਆ ਔਰ ਇਹੋ ਤੇ ਮੌਕੇ ਤੇ ਬੋਖੇ ਪਰ ਇਹ ਸਾਡਾ ਮਲਾਜੋ ਨੇ ਸੰਦੇ ਦੇਣਾ ਚਾਹੁੰਦੇ ਇਹ ਇੰਨੀ ਤੇਜ਼ ਵਾਹਾਰ ਕਰ ਗਏ ਇਹ ਪੁਲਿਸ ਨੇ ਉਥੇ ਗਈ ਪਰ ਮੌਕੇ ਤੇ ਪਰ ਉਥੇ ਮੌਕੇ ਤੇ ਇਹ ਸਿਰਫ ਐਕਸੀਡੈਂਟ ਪਰ ਜੜੇ ਕ੍ਰਿਮੀਨਲ ਪੱਖਾ ਵੀ ਹੈ ਮਾਰਨ ਵਾਲੀ ਗੱਲ ਕੀਤੀ ਹੈ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਜਿਹੜੇ ਗੱਡੀ ਦੇ ਮੌਕੇ ਤੇ ਭਰਾਰ ਹੋ ਗਏ ਜਾਂ ਭੜੇ ਗਏ ਫੜੇ ਗਏ ਉਥੇ ਲਾਗੇ ਬੈਗ ਤੇ ਭੱਜ ਗਏ ਉਥੋਂ ਫੜ ਲੈਂਦੇ ਪੁਲਿਸ ਨੇ ਪੁਲਿਸੀ ਰਸਤੇ ਦੇ ਵਿੱਚੋਂ ਪਰ ਇੱਥੇ ਐਂ ਚਾਹਣੇ ਵੀ ਜਦੋਂ ਐਜੇ ਕੰਮ ਹੋਦੇ ਆ ਇੱਥੇ ਸਖਤ ਪੁਲਿਸ ਨੂੰ ਠੋਕ ਕੇ ਕਾਰਵਾਈ ਕਰਨੇ ਕਿਤੇ ਪਰਚੇ ਬਹੁਤ ਢਿੱਲ ਕਰ ਦਿੰਦੇ ਤੇ ਜਾਂਗੇ ਉਹ ਅਕਸਰ ਜਿਹੜਾ ਕ੍ਰਿੰਡ ਗਾ ਤੋ ਕੋਈ ਜੁੱਤਨਾ ਕਰੇ ਗੱਡੀ ਤੇ ਚਲਾਉਂਦੀ ਇਹ ਵੀਰ ਦੇ ਮੈਰਿਟ ਵੀ ਚਾ ਇਨਵਰਟ ਇਹ ਮੈੜੀ ਦੋ ਵਾਰੀਆਂ ਸਿਸਟਰਾਂ ਦੀ ਫਾਦਰ ਦੇ ਮਦਰ ਫਾਦਰ ਦੇ ਵੀ ਇੱਥੇ ਮੌਤ ਹੋ ਗਈ ਤੇ ਉਹਦੇ ਦੇ ਵੀ ਜਿਹਨੂੰ 2013 ਦੇ ਇਥੇ ਨੌਕਰੀ ਮਿਲੀ ਹੋਈ ਹਾਂਜੀ ਫਾਦਰ ਸਾਹਿਬ ਦੀ ਨੌਕਰੀ ਮਿਲੀ ਪਰ ਅੱਜ ਬਜਾ ਹੀ ਕੋਈ ਨਹੀਂ ਗੱਲਾਂ ਗੱਲਾਂ ਭੇੜਾ ਹੈਗਾ ਮੁਨੇ ਦੇ ਦੋ ਬੱਚੇ ਆ ਭੈਣਾ ਹੀ ਦੋ ਵਿਆਹੀ ਹੋਈਆਂ ਆ ਤੇ ਘੜੀ ਉੱਜੜ ਗਿਆ ਹੈ ਮੇਰੇ ਨਿੱਕੇ ਤੇ ਇੱਥੇ ਉਹ ਕਹਿੰਨੇ ਆ ਵੀ ਚਲੋ ਮੈਂ ਕਿਹ ਜੋ ਅਸੀਂ ਕਾਰਵਾਈ ਚਲੋ ਉਹ ਤਾਂ ਇਹ ਕਰਨੇ ਕਰਨੇ ਪਰ ਜਿਹੜੀ ਆ ਪੁਲਿਸ ਵੱਲੋਂ ਜਿਹੜੀ ਉਹ ਡਰਾਈਵਰ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕਰਦੇ ਆ ਵੀ ਜਿਹੜਾ ਵਾ ਇਹ ਨਾ ਮੇਰੇ ਉਹ ਫਿਰ ਇਕੱਲਾ ਹੀ ਐਕਸੀਡੈਂਟ ਇੱਕ ਹੁੰਦਾ ਆ ਇੱਕ ਉਹਨੇ ਸਪੀਡ ਰੋਂਗ ਸਾਈਡ ਤੇ ਮਾਰੀ ਆ ਮੇਰਾ ਕਲਵਾਂਸਾ ਹੀ ਬੱਧੀ ਡੈਕਟਰੀ ਵੀ ਰਹੀ ਉਹ ਪੀ ਲੱਗਦੇ ਡਟ ਜਰਾ ਪਤੀ ਜਾਰੀ ਕੋਜੀ ਸਿੰਘ ਜਿੱਤਰਾ ਐਕਸੀਡੈਂਟ ਹੋਇਆ ਉਹਨਾਂ ਦਾ ਐਕਸੀਡੈਂਟ ਇਤਰਾ ਹੋਇਆ ਵੀ ਉਹ 9 ਵਜੇ ਡਿਊਟੀ ਤੇ ਉਹਦੀ ਹੁੰਦੀ ਹੈ 9 ਵਜੇ ਡਿਊਟੀ ਤੇ ਜਾ ਰਿਹਾ ਸੀ ਤੇ ਬਾਬਾ ਸਿਧਾਣੇ ਦੇ ਲਾਗੇ ਐ ਗੱਡੀ ਵੇਖੀ ਆ ਵੀ ਬਹੁਤ ਸਪੀਡ ਦੇ ਵਿੱਚ ਗੱਡੀ ਜਿਹੜੀ ਆ ਰਹੀ ਸੀ ਤੇ ਲੋਕਸ ਆਊਂਡਸ ਆਂ ਦਾ ਆਣ ਕੇ ਵਧੀ ਆ ਤੇ ਉਹ ਤੇ ਬਹੁਤ ਹੀ ਭਿਆਨਕ ਅੰਧਾ ਕਿਲਾ ਨੂੰ ਝੱਟ ਕੇ ਨਾਲ ਲੈ ਚਦੇ ਰਏ ਗੱਡੀ ਕਿਹੜੀ ਗੱਡੀ ਸੀ ਡੇਡੇ ਕਿਹੜੇ ਮੋਟਰਸਾਈਕਲ ਤੇ ਸਕਾਰਪੀਓ ਗੱਡੀ ਇਹ ਬਾਕਸਰ ਮੋਟਰਸਾਈਕਲ ਤੇ ਇਹ ਕਾਰੀ ਡਿਊਟੀ ਕਰਦੇ ਫਿਰ ਇਹ ਬਿਜਲੀ ਬੋਰਡ ਦੀ ਡਿਊਟੀ ਕਰਦੇ। ਸ਼ਾਇਦ ਕਿ ਕਿੰਨੇ ਜਿਹੜੇ ਹੋ ਗਿਆ ਨਾ ਨੌਕਰੀ ਕਰਦੇ ਨੇ। ਇਹਨਾਂ ਨੂੰ ਡਾਕਸ ਖਾਲੋ ਗਿਆਈ तकरीबन। ਇਹਨਾਂ ਦੇ ਵਿੱਚ ਕੌਣ-ਕੌਣ ਹੈਦਾ? ਪਰਿਵਾਰ ਦੇ ਵਿੱਚ ਦੋ ਸੱਤਰਾ ਜੀ ਤੇ ਦੋ ਬੇਟੇ ਦੇ। ਬੱਚੇ ਛੋਟੇ ਜਿਹੇ ਬੱਚੇ ਛੋਟੇ ਜੇ ਇੱਕ 7 ਸਾਲ ਦਾ ਤੇ ਇੱਕ 8 ਮਹੀਨਿਆਂ ਦਾ ਜੀ ਬੱਚੇ। ਜਿਹੜੀ ਆਪਾਂ ਜੀ ਐਕਸੀਡੈਂਟ ਹੋਇਆ ਗੱਡੀ ਵਾਲੇ ਨਾਲ ਗੱਡੀ ਛਿੜਪਨੇ ਆਪ ਫਰਾਰ ਹੋ ਜਾਂ ਫੜੇ ਗਏ। ਨਹੀਂ ਗੱਡੀ ਵਾਲੇ ਨਾ ਤੇ ਦੂਜੀ ਬੈਗ ਤੇ ਚਲੇ ਗਏ। ਉਥੇ ਫਿਰ ਹੀ ਗਏ ਫੋਰਸਾਂ ਨੂੰ ਕਹਿ ਵੀ ਇਹਨਾਂ ਨੂੰ ਰਾਤ ਵਿੱਚ ਲਾਓ ਹੁਣ ਵੇਖੋ ਪਤਾ ਲੈਂਦੇ ਆ ਕਿ ਲਈ ਲੈਂਦੇ ਤੇ ਗੱਲ ਦਾ ਪਤਾ ਨਹੀਂ ਹੁਣ ਆਪਣੀ ਕੀ ਮੰਗ ਆਪਣੀ ਮੰਗ ਹੈ ਜੀ ਉਹਦਾ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਕਿਉਂਕਿ ਇਸ ਤਰ੍ਹਾਂ ਰੌਂਡ ਸੈੱਟ ਤੇ ਗੱਡੀਆਂ ਮਾਰ ਲੱਗ ਕੇ ਤੇ ਅਨੇਕਾਂ ਹੀ ਐਕਸੀਡੈਂਟ ਹੋਉਂਦੇ ਆੜਾ ਤਾਂ ਉਹ ਪਤੀਜੇ ਦੀ ਉਮਰ ਹੀ ਕੋਈ ਨਹੀਂ 32 ਤੇ 33 ਸਾਲੇ